ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਰਹੇ ਹਾਂ, ਅਸੀ ਸਮਝਦਾਰ ਹਾਂ ਕਿ ਬੇਵਕੂਫ। ਕੱਲ੍ਹ ਅਸੀਂ ਇੱਥੇ ਪਹੁੰਚੇ ਸਾਂ ਕਿ ਆਨੰਦ ਸੰਸਕਾਰ ਦੇ ਵੇਲੇ ਕਿਤਨੀਆਂ ਬੇਲੋੜੀਆਂ ਰਸਮਾਂ ਅਸੀਂ ਕਰਦੇ ਹਾਂ, ਜਿਨ੍ਹਾਂ ਦਾ ਗੁਰਮਤਿ ਨਾਲ ਬਿਲਕੁਲ ਦੂਰ ਦਾ ਵੀ ਕੋਈ ਵਾਸਤਾ ਨਹੀਂ ਹੁੰਦਾ। ਪਹਿਲੀ ਗੱਲ ਤੇ ਜਦੋਂ ਅਸੀਂ ਆਨੰਦ ਕਾਰਜ ਦੇ ਲਈ ਦਿਨ ਫਿਕਸ ਕਰਦੇ ਹਾਂ, ਇਸ ਬਾਰੇ ਸਿੱਖ ਰਹਿਤ ਮਰਿਆਦਾ ਸਪਸ਼ਟ ਕਰਦੀ ਹੈ ਕਿ ਕੋਈ ਵੀ ਦਿਨ ਚੰਗਾ ਦੇਖ ਕੇ ਦੋਵਾਂ ਧਿਰਾਂ ਨੂੰ, ਧੇਤੇ ਪਤੇਤਿਆਂ ਨੂੰ ਜਿਹੜਾ ਸਹੀ ਢੁਕਵਾਂ ਹੋਵੇ, ਰਿਸ਼ਤਾ ਨਾਤਾ ਇਕੱਠਾ ਹੋ ਸਕੇ, ਉਹ ਦਿਨ ਫਿਕਸ ਕਰ ਲੈਣਾ ਚਾਹੀਦਾ। ਕੋਈ ਪੱਤਰੀ ਵਾਚਣ ਦੀ ਲੋੜ ਨਹੀਂ, ਕੋਈ ਚੰਗੇ ਮੰਦੇ ਦਿਨ ਦੀ ਵਿਚਾਰ ਕਰਨ ਦੀ ਲੋੜ ਨਹੀਂ, ਕਿਉਂਕਿ ਇਹ ਗੁਰਮਤਿ ਦਾ ਸਿਧਾਂਤ ਨਹੀਂ। ਕਿ ਅਜੇ ਵੀ ਮੈਂ ਦੇਖਦਾ ਕਈਆਂ ਜਗ੍ਹਾ ਤੇ ਅਗਿਆਨਤਾ ਦੇ ਕਾਰਨ, ਆਪਣੇ ਧਾਰਮਿਕ ਸਿਧਾਂਤਾਂ ਦੀ ਸੋਝੀ ਨਾ ਹੋਣ ਦੇ ਕਾਰਨ ਕਈ ਲੋਕ ਇਹ ਵਹਿਮ ਵੀ ਕਰਦੇ ਫਿਰਦੇ ਹਨ ਚੰਗੇ ਮੰਦੇ ਦਿਨਾਂ ਦੇ ਵਿੱਚ। ਜਿਨ੍ਹਾਂ ਨੂੰ ਚੰਗੇ ਮੰਦੇ ਦਿਨਾਂ ਦੀ ਹੋਰ ਅਗਰ ਉਹ ਪੱਤਰੀ ਵਾਚਣਾ ਸ਼ਰਮ ਸਮਝਦੇ ਹਨ, ਤੇ ਫਿਰ ਉਹ ਵਿਸਾਖੀ ਦਾ ਦਿਨ ਫਿਕਸ ਕਰ ਲੈਂਦੇ ਨੇ, ਜੀ ਵਿਸਾਖੀ ਵਾਲਾ ਦਿਨ ਖਾਲਸੇ ਦਾ ਜਨਮ ਦਿਨ ਹੈ, ਇਸ ਦਿਨ ਆਨੰਦ ਕਾਜ ਕਰ ਲਈਏ। ਭਾਈ, ਖਾਲਸੇ ਦਾ ਜਨਮ ਦਿਨ ਹੈ ਨਾ, ਉਸ ਦਿਨ ਖਾਲਸੇ ਦਾ ਜਨਮ ਦਿਨ ਮਨਾਓ ਨਾ। ਕਿਤਨੇ ਰਿਸ਼ਤੇਦਾਰਾਂ ਨੂੰ ਤੁਸੀਂ ਆਪਣੇ ਘਰ ਸੱਦ ਕੇ ਉਸ ਵਿਆਹ ਵਿੱਚ ਸ਼ਾਮਲ ਕਰਕੇ ਉਹਨਾਂ ਨੂੰ ਖਾਲਸਾ ਜਨਮ ਦਿਨ ਦੇ ਜਿਹੜੇ ਵਿਚਾਰਾਂ ਸਰਵਣ ਕਰਨੀਆਂ ਸਨ ਉਹਨਾਂ ਨੇ ਗੁਰਦੁਆਰੇ ਜਾ ਕੇ, ਉਸ ਤੋਂ ਉਹਨਾਂ ਨੂੰ ਮਹਿਰੂਮ ਕਰ ਦਿੰਦੇ ਹੋ ਆਪਣੇ ਘਰ ਵਿੱਚ ਇੱਕ ਕਿਸੇ ਕਾਰਜ ਨੂੰ ਨਿਭਾਉਣ ਦੇ ਲਈ। ਤੋ ਕਿਆ ਇਹ ਗਲਤੀ ਨਹੀਂ ਹੈ? ਵਿਸਾਖੀ ਦਾ ਦਿਨ ਜਿਹੜਾ ਕਿ ਸਾਡਾ ਖਾਲਸਾ ਪ੍ਰਗਟ ਦਿਵਸ ਹੈ, ਉਸ ਦਿਨ ਉਹੀ ਦਿਨ ਮਨਾਉਣਾ ਚਾਹੀਦਾ ਹੈ। ਇਹ ਵਹਿਮ ਹੀ ਕਿਉਂ ਕਰਨਾ ਕਿ ਇਹ ਦਿਨ ਸ਼ੁਭ ਹੈ ਜੀ? ਫਿਰ ਵਹਿਮ ਤੇ ਉੱਥੇ ਹੀ ਆ ਗਿਆ ਫਿਰ, ਸ਼ੁਭ ਜਾਂ ਅਸ਼ੁਭ। ਬਈ ਕੋਈ ਦਿਨ ਸ਼ੁਭ ਨਹੀਂ, ਕੋਈ ਅਸ਼ੁਭ ਨਹੀਂ। ਅਸ਼ੁਭ ਦਿਨ ਤੇ ਸਾਡੇ ਲਈ ਉਹੀ ਹੈ ਜਿਸ ਦਿਨ ਅਸੀਂ ਪਰਮਾਤਮਾ ਤੋਂ ਭੁੱਲ ਕੇ ਕਿਸੇ ਗਲਤ ਕੰਮ ਵਿੱਚ, ਕੁਕਰਮਾਂ ਵਿੱਚ ਲੱਗੇ ਹੋਏ ਹਾਂ, ਉਹ ਦਿਨ ਸਾਡੇ ਲਈ ਅਸ਼ੁਭ ਹੈ। ਤੇ ਜਿਹੜਾ ਦਿਨ ਅਸੀਂ ਪਰਮਾਤਮਾ ਨੂੰ ਯਾਦ ਕਰਦੇ ਹਾਂ, ਆਪਣੇ ਹੱਕ ਦੀ ਕਿਰਤ ਕਮਾਈ ਕਰਦੇ ਹਾਂ ਗੁਜ਼ਾਰੀਏ, ਉਹ ਦਿਨ ਕਿਵੇਂ ਮਾੜਾ ਹੋਇਆ, ਅਸ਼ੁਭ ਕਿਵੇਂ ਹੋ ਸਕਦਾ ਹੈ? ਇੱਥੇ ਤਾਂ ਸੋਈ ਦਿਵਸ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ। ਜਿਸ ਦਿਨ ਪ੍ਰਭੂ ਚਿੱਤ ਆਵੇ, ਉਹੀ ਦਿਨ ਸੁਹਾਵਣਾ ਹੈ। ਤੋ ਐਸੇ ਰੁੱਤ ਵੀ ਫਿਟਕਾਰ ਯੋਗ ਹੈ, ਐਸੇ ਦਿਨ ਵੀ ਫਿਟਕਾਰ ਯੋਗ ਹਨ, ਜਿਹੜਾ ਦਿਨ ਦੁਨੀਆ ਦੀ ਨਿਗਾਹ ਵਿੱਚ ਭਾਵੇਂ ਸ਼ੁਭ ਹੋਵੇ, ਲੇਕਿਨ ਕਰਮ ਸਾਡੇ ਉਸ ਦਿਨ ਅਸ਼ੁਭ ਹੋਣ, ਉਹ ਦਿਨ ਸ਼ੁਭ ਕਿਵੇਂ ਹੋਇਆ? ਤੋ ਇਹ ਵਹਿਮ ਪ੍ਰਸਤੀਆਂ ਸਾਡੇ ਵਿੱਚ ਕਿੱਥੋਂ ਆ ਵੜੀਆਂ? ਉਸ ਤੋਂ ਬਾਅਦ ਆਨੰਦ ਕਾਰਜ ਦੇ ਵਕਤ ਅਸੀਂ ਜੋ ਕੁਝ ਅਡੰਬਰ ਕਰਦੇ ਹਾਂ, ਜੋ ਕੁਝ ਡਰਾਮੇ ਕਰਦੇ ਹਾਂ, ਨੱਚਣਾ, ਕੁੱਦਣਾ, ਫਜ਼ੂਲ ਦੀਆਂ ਗੱਲਾਂ, ਫਜ਼ੂਲ ਖਰਚੀਆਂ ਬੜੀਆਂ, ਇਹਨਾਂ ਤੋਂ ਅਸੀਂ ਬਚੀਏ। ਫਿਰ ਵੀਡੀਓਜ਼ ਵਾਲੇ ਜਿਹੜੇ ਨੇ, ਵੀਡੀਓ ਬਣਾਉਣ ਵਾਲੇ, ਫੋਟੋਗ੍ਰਾਫਰ, ਉਹ ਗੁਰਦੁਆਰੇ ਵਿੱਚ ਬਾਂਦਰਾਂ ਦੀ ਤਰ੍ਹਾਂ ਨਾਚ ਕਰਦੇ ਫਿਰਦੇ ਨੇ ਅੰਦਰ। ਇਹ ਬਾਅਦ ਵਿੱਚ ਕਿਸ ਕੋਲ ਉਹ ਪਿਕਚਰਾਂ ਦੇਖਣ ਦਾ ਇੰਨਾ ਟਾਈਮ ਹੁੰਦਾ, ਵੀਡੀਓ ਦੇਖਣ ਦਾ ਟਾਈਮ ਹੁੰਦਾ, ਤੇ ਮੁੜ ਮੁੜ ਕੇ ਆਪਣੀਆਂ ਸ਼ਕਲਾਂ ਦੇਖਣੀਆਂ, ਉਹਦਾ ਲਾਭ ਕੀ ਹੈ? ਇਹਦੇ ਚੋਂ ਲੈਣਾ ਕੀ ਹੈ ਅਸਾਂ? ਇਹ ਇੱਕ ਫਜ਼ੂਲ ਜਿਹੀਆਂ ਅਸੀਂ ਇੱਕ ਰਸਮਾਂ ਬਣਾ ਲਈਆਂ, ਡਰਾਮੇ ਬਣਾ ਲਏ, ਤੇ ਗੁਰੂ ਘਰ ਵਿੱਚ ਗੁਰੂ ਘਰ ਦਾ ਅਦਬ ਸਤਿਕਾਰ ਵੀ ਭੁੱਲ ਜਾਂਦੇ ਉਸ ਵੇਲੇ, ਜਦੋਂ ਵੀਡੀਓ ਵਾਲੇ ਕਦੇ ਇੱਧਰੋਂ ਤੇ ਕਦੇ ਉੱਧਰੋਂ ਕਿਤਨਾ ਕੁਝ ਅਸੀਂ ਕਰਦੇ ਹਾਂ ਜਿਨ੍ਹਾਂ ਦਾ ਇਸ ਗੱਲ ਦਾ ਕੋਈ ਸੰਬੰਧ ਨਹੀਂ। ਇਹ ਇੱਕ ਧਾਰਮਿਕ ਕਾਰਜ ਹੈ।
ਆਨੰਦ ਕਾਰਜ ਵੀ ਇੱਕ ਧਾਰਮਿਕ ਕਾਰਜ ਹੈ, ਤੋ ਇਹਦਾ ਬੜਾ ਵੱਡਾ ਉੱਚਾ ਲਕਸ਼ ਹੈ, ਤਾਂ ਇਸ ਨੂੰ ਆਨੰਦ ਕਾਰਜ ਦਾ ਨਾਮ ਦਿੱਤਾ ਗਿਆ। ਇਸ ਗੱਲ ਨੂੰ ਸਮਝੀਏ, ਵਿਦਵਾਨਾਂ ਦੀ ਲਿਖੀਆਂ ਬਹੁਤ ਪੁਸਤਕਾਂ ਨੇ, ਪੜ੍ਹੀਏ ਉਹਨਾਂ ਨੂੰ। ਨਹੀਂ ਤਾਂ ਪਿੱਛੇ ਮੈਂ ਵੀ ਆਨੰਦ ਕਾਰਜ ਵਿਸ਼ਾ ਵਿਚਾਰ ਆਇਆ ਹਾਂ ਇਹਨਾਂ ਵੀਡੀਓਜ਼ ਦੇ ਰਾਹੀਂ। ਤੋ ਉਹ ਵਿਸ਼ੇ ਨੂੰ ਸਮਝੀਏ ਕਿ ਅਸੀਂ ਉੱਥੇ ਗੁਰੂ ਦਰਬਾਰ ਵਿੱਚ ਜਾ ਕੇ ਗੁਰੂ ਪਾਤਸ਼ਾਹ ਦੀ ਹਜ਼ੂਰੀ ਵਿੱਚ ਗ੍ਰਹਿਸਥ ਧਰਮ ਵਿੱਚ ਪ੍ਰਵੇਸ਼ ਕਰਨ ਦੇ ਲਈ, ਆਪਣੀ ਗ੍ਰਸਤੀ ਦੇ ਲਈ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈਣ ਜਾਂਦੇ ਹਾਂ, ਸੰਗਤ ਤੋਂ ਆਸ਼ੀਰਵਾਦ ਲੈਣ ਜਾਂਦੇ ਹਾਂ, ਤੇ ਉੱਥੇ ਜਿਹੜਾ ਦੁਲਹਾ ਹੈ ਰਾਜਾ ਬਣ ਕੇ ਜਾਏ, ਬੜੇ ਡਰਾਮੇ ਡਰੂਮੇ ਕਰਕੇ, ਤੇ ਦੁਲਹਨ ਨੂੰ ਇਸ ਤਰ੍ਹਾਂ ਚਾਰ ਕੁੜੀਆਂ ਉਹਦੇ ਆਲੇ ਦੁਆਲੇ ਉਹਨੂੰ ਪਕੜ ਪਕੜ ਕੇ ਇਸ ਤਰ੍ਹਾਂ ਤੋਰ ਰਹੀਆਂ ਹੁੰਦੀਆਂ ਜਿਸ ਤਰ੍ਹਾਂ ਕਿ ਉਹ ਲੂਲੀ ਹੈ, ਉਹਦੀਆਂ ਲੱਤਾਂ 'ਚ ਸਾਹ ਹੀ ਨਹੀਂ, ਉਹ ਆਪੇ ਟੁਰ ਨਹੀਂ ਸਕਦੀ। ਕਈ ਵਾਰ ਜਦੋਂ ਲਾਵਾਂ ਹੋ ਰਹੀਆਂ ਹੁੰਦੀਆਂ ਨੇ, ਉਸ ਵੇਲੇ ਕਈ ਉੱਠ ਕੇ ਭੱਜਣ ਲੱਗ ਪੈਂਦੇ ਨੇ। ਉਹ ਕੀ ਗੱਲ ਬਈ, ਇਹ ਕੀ ਤਮਾਸ਼ਾ ਹੈ? ਕਿ ਸਿੰਘ ਸਿੰਘਣੀ ਇੰਨੇ ਕਮਜ਼ੋਰ ਹੁੰਦੇ ਨੇ ਕਿ ਉਹਨੂੰ ਸਹਾਰੇ ਦੇਣ ਦੀ ਲੋੜ ਹੁੰਦੀ ਹੈ? ਤੇ ਫਿਰ ਅੱਗੇ ਅੱਗੇ ਦੁਲਹਾ ਤੇ ਦੁਲਹਨ ਨਾਲ ਨਾਲ ਆ ਰਹੇ ਨੇ, ਤੇ ਫਿਰ ਵੀਡੀਓ ਬਣ ਰਹੀ ਹੈ। ਉਹ ਕੀ ਕਰੋਗੇ ਇਹਨਾਂ ਵੀਡੀਓਜ਼ ਨੂੰ? ਇਹਨਾਂ ਝੂਠੀਆਂ ਸਰੀਰਕ ਤਸਵੀਰਾਂ ਨੂੰ ਕੀ ਕਰੋਗੇ? ਕਿਆ ਸਾਡੇ ਗੁਰੂ ਸਾਹਿਬ ਨੇ ਤਸਵੀਰਾਂ ਬਣਾਈਆਂ ਸਨ? ਇਹ ਨਿਕੰਮੀਆਂ ਗੱਲਾਂ ਜਿਹੜੀਆਂ ਅਸੀਂ ਛੱਡੀਏ ਤੇ ਸਹੀ ਗੁਰਸਿੱਖਾਂ ਵਾਲਾ ਧਰਮ ਹੈ, ਨਿਮਰਤਾ ਸਹਿਤ, ਸਤਿਕਾਰ ਸਹਿਤ ਗੁਰੂ ਘਰ ਜਾਈਏ। ਕੋਈ ਫੈਸ਼ਨ ਪ੍ਰਸਤੀ ਨਹੀਂ, ਸਿੱਧਾ ਸਾਦਾ ਸਾਡਾ ਲਿਬਾਸ ਹੋਵੇ, ਢੁਕਵਾਂ ਲਿਬਾਸ ਹੋਵੇ ਗੁਰਸਿੱਖਾਂ ਵਾਲਾ। ਉੱਥੇ ਆ ਕੇ ਇਸ ਨੂੰ ਇੱਕ ਧਾਰਮਿਕ ਕਾਰਜ ਸਮਝ ਕੇ ਆਨੰਦ ਕਾਰਜ ਆਰੰਭ ਹੋਣ ਤੋਂ ਪਹਿਲਾਂ ਹੀ ਉੱਥੇ ਸੰਗਤ ਜੁੜੀ ਹੋਵੇ, ਸੁਹਾਗ ਜੋੜੀ ਬੈਠੀ ਹੋਵੇ, ਆਨੰਦ ਦੇ ਸੰਬੰਧ ਵਿੱਚ ਜੋ ਕੀਰਤਨ ਹੋ ਰਿਹਾ, ਉਸ ਕੀਰਤਨ ਨੂੰ ਬੜੇ ਪਿਆਰ ਸਤਿਕਾਰ ਨਾਲ ਸਰਵਣ ਕੀਤਾ ਜਾਏ। ਉਸ ਤੋਂ ਬਾਅਦ ਆਨੰਦ ਕਾਰਜ ਦੀ ਰਸਮ ਜਿਹੜੀ ਆਰੰਭ ਕੀਤੀ ਜਾਏ। ਇਹਦੇ ਵਿੱਚ ਵੀ ਤੁਸੀਂ ਦੇਖੋ ਕਿਤਨੀ ਡਰਾਮੇਬਾਜ਼ੀ ਹੈ ਕਿ ਕਈ ਦਿਨ ਪਹਿਲਾਂ ਤੋਂ ਆਨੰਦ ਕਾਰਜ ਦੇ ਲਈ ਅਸੀਂ ਕੱਪੜਾ ਲੱਤਾ, ਸੋਨਾ ਚਾਂਦੀ, ਹੋਰ ਕਿਤਨੇ ਕੋਈ ਚੀਜ਼ਾਂ ਖਰੀਦੋ ਫਰੋਖਤ ਕਿਤਨੇ ਦਿਨ ਜ਼ਾਇਆ ਕਰਦੇ ਹਾਂ। ਔਰ ਕਰਦੇ ਕਾਹਦੇ ਲਈ ਹਾਂ? ਇਹ ਘੜੀ ਜਿਹੜੀ ਘੰਟੇ ਡੇਢ ਘੰਟੇ ਦੀ ਘੜੀ ਜਿਹੜਾ ਅਸੀਂ ਆਨੰਦ ਕਾਰਜ ਕਰਨਾ ਹੈ, ਇਹ ਘੜੀ ਸਾਡੇ ਲਈ ਸਭ ਤੋਂ ਜਿਹੜੀ ਸ਼ੁਭ ਘੜੀ ਹੈ, ਜਿਸ ਘੜੀ ਅਸੀਂ ਗ੍ਰਸਤੀ ਵਿੱਚ ਪ੍ਰਵੇਸ਼ ਕਰਨਾ ਹੈ। ਉੱਥੇ ਆ ਕੇ ਇਤਨਾ ਕਾਹਲੀ ਕਾਹਲੀ, ਭਾਈ ਸਾਹਿਬ ਫਟਾਫਟ ਕਰਿਓ, ਭਾਈ ਸਾਹਿਬ ਜਲਦੀ ਕਰਿਓ, ਪਤਾ ਨਹੀਂ ਕਿਸ ਗੱਲ ਦੀ ਜਲਦੀ ਹੈ। ਪਤਾ ਨਹੀਂ ਜਿਹੜੇ ਲੰਗਰ ਪੱਕ ਰਹੇ ਨੇ ਉਧਰ ਉਹਨਾਂ ਦੀ ਜਲਦੀ ਹੈ, ਜਾਂ ਇਸ ਕੰਮ ਨੂੰ ਇੱਕ ਫਾਲਤੂ ਜਿਹੀ ਰਸਮ ਸਮਝਦੇ ਹਾਂ। ਤੋ ਮਰਿਆਦਾ 'ਚ ਲਿਖਿਆ ਹੈ ਕਿ ਸੁਹਾਗ ਜੋੜਾ ਖੜਾ ਹੋਏਗਾ, ਉਹਨਾਂ ਦੇ ਮਾਤਾ ਪਿਤਾ ਖੜੇ ਹੋਣਗੇ, ਬਾਕੀ ਸੰਗਤ ਬੈਠੀ ਰਹੇਗੀ ਤੇ ਆਨੰਦ ਕਾਰਜ ਦੀ ਆਰੰਭਤਾ ਦਾ ਅਰਦਾਸਾ ਸੋਧਿਆ ਜਾਏਗਾ। ਅਰਦਾਸਾ ਕਰਨ ਉਪਰੰਤ ਗੁਰੂ ਸਾਹਿਬ ਦਾ ਹੁਕਮ ਲਿਆ ਜਾਏਗਾ। ਹੁਕਮ ਲੈਣ ਤੋਂ ਬਾਅਦ ਗ੍ਰੰਥੀ ਸਿੰਘ ਜਾਂ ਕੋਈ ਗੁਰਮੁਖ ਪਿਆਰਾ, ਕੋਈ ਪ੍ਰਚਾਰਕ ਉੱਥੇ ਹੋਵੇ, ਤਾਂ ਉਹ ਦੋਵੇਂ ਸੁਹਾਗ ਜੋੜੀ ਨੂੰ, ਦੋਵਾਂ ਪਰਿਵਾਰਾਂ ਨੂੰ ਸੰਬੋਧਨ ਹੋ ਕੇ ਉਹ ਸਿੱਖੀ ਮਾਰਗ ਵਿੱਚ ਗ੍ਰਸਤੀ ਦਾ ਕੀ ਮਹੱਤਵ ਹੈ, ਆਨੰਦ ਕਾਰਜ ਦਾ ਕੀ ਮਕਸਦ ਹੈ, ਇਹ ਸਾਰੀ ਗੱਲ ਸਮਝਾ ਕੇ ਉਹਨਾਂ ਨੂੰ ਦੰਪਤੀ ਜੋੜੇ ਨੇ ਕਿਵੇਂ ਆਪਸ ਵਿੱਚ ਗ੍ਰਸਤੀ ਜੀਵਨ ਗੁਜ਼ਾਰਨਾ ਹੈ, ਉਹਦਾ ਆਪਣੇ ਆਪਣੇ ਪਰਿਵਾਰਾਂ ਪ੍ਰਤੀ ਕੀ ਫਰਜ਼ ਹੈ, ਉਸ ਤੋਂ ਇਲਾਵਾ ਇੱਕ ਦੰਪਤੀ ਜੋੜੇ ਦੇ ਰੂਪ ਵਿੱਚ ਪੰਥ ਪ੍ਰਤੀ ਉਹਨਾਂ ਦਾ ਕੀ ਫਰਜ਼ ਹੈ, ਧਰਮ ਪ੍ਰਤੀ ਉਹਨਾਂ ਦਾ ਕੀ ਫਰਜ਼ ਹੈ, ਉਹ ਸਾਰੇ ਫਰਜ਼ ਉਹਨਾਂ ਨੂੰ ਸਮਝਾਉਣ ਤੋਂ ਬਾਅਦ ਉਹਨਾਂ ਤੋਂ ਪ੍ਰਣ ਲਿਆ ਜਾਏ। ਹਾਂ ਬਈ, ਤੁਸੀਂ ਇਸ ਨੂੰ ਪ੍ਰਵਾਨ ਕਰਦੇ ਹੋ ਸਾਰੀ ਸੰਗਤ ਦੇ ਸਾਹਮਣੇ ਕਿ ਇਸ ਕਿਸਮ ਦਾ ਤੁਸੀਂ ਜੀਵਨ ਗੁਜ਼ਾਰੋਗੇ। ਫਿਰ ਉਹਨਾਂ ਨੂੰ ਲਾਵਾਂ ਜਿਹੜੇ ਉਹਨਾਂ ਦੀ ਕਰਾਈਆਂ ਜਾਣ। ਪਰ ਅੱਜ ਕੱਲ੍ਹ ਐਸਾ ਹੁੰਦਾ ਹੈ ਕਿ ਕਈਆਂ ਸਟੇਟਾਂ ਤੇ ਬੋਲ ਦਿੰਦਾ, "ਛੱਡੋ ਜੀ, ਕੁੜੀਆਂ ਮੁੰਡੇ ਪੜ੍ਹੇ ਲਿਖੇ ਨੇ ਜੀ, ਇਹ ਸਭ ਕੁਝ ਜਾਣਦੇ, ਇਹਨਾਂ ਨੂੰ ਸਿੱਖਿਆ ਸੁੱਖਿਆ ਦੀ ਕੋਈ ਲੋੜ ਨਹੀਂ।" ਮਤਲਬ ਜਿਹੜੀ ਰਹਿਤ ਸੁਣਾਈ ਜਾਂਦੀ ਹੈ, ਇੱਕ ਪ੍ਰਣ ਕਰਾਇਆ ਜਾਂਦਾ, ਉਸ ਨੂੰ ਸਿੱਖਿਆ ਸਮਝ ਲਿਆ ਗਿਆ। ਉਹ ਸਿੱਖਿਆ ਤੇ ਪੰਡਤਾਂ ਲੋਕਾਂ ਦੇ ਵਿਆਹ ਵਿੱਚ ਹੁੰਦੀਆਂ ਨੇ ਵੀ ਉੱਠ ਕੇ ਕੋਈ ਸਿੱਖਿਆ ਦੇਈ ਫਿਰਦਾ ਕੁੜੀ ਨੂੰ, ਕੋਈ ਗੀਤਾਂ ਗਾਈ ਜਾਂਦਾ, ਕੋਈ ਕਵਿਤਾ ਪੜ੍ਹੀ ਜਾਂਦਾ। ਸਾਡੇ ਸਿੱਖਿਆ ਨਹੀਂ ਹੁੰਦੀ। ਸਾਡੇ ਸਿੱਖੀ ਦੀ ਰਹਿਤ ਸੁਣਾਈ ਜਾਂਦੀ ਹੈ ਕਿ ਸਿੱਖੀ ਰਹਿਤ ਬਹਿਤ ਅਨੁਸਾਰ ਆਨੰਦ ਕਾਰਜ ਕਰਨ ਤੋਂ ਬਾਅਦ ਦੰਪਤੀ ਜੋੜੇ ਦੇ ਆਪਸ ਪ੍ਰਤੀ ਕੀ ਫਰਜ਼ ਨੇ, ਦੋਵਾਂ ਪਰਿਵਾਰਾਂ ਪ੍ਰਤੀ ਕੀ ਫਰਜ਼ ਨੇ, ਸਮਾਜ ਪ੍ਰਤੀ ਕੀ ਫਰਜ਼ ਨੇ, ਸਿੱਖ ਪੰਥ ਪ੍ਰਤੀ ਕੀ ਫਰਜ਼ ਨੇ, ਉਹ ਸਮਝਾਏ ਜਾਂਦੇ ਨੇ। ਉਹਨਾਂ ਦਾ ਪ੍ਰਣ ਕਰਵਾਇਆ ਜਾਂਦਾ ਹੈ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਮੱਥਾ ਟੇਕ ਕੇ ਸੰਗਤ ਦੇ ਸਾਹਮਣੇ ਪ੍ਰਵਾਨਗੀ ਦਿਓ, ਉਸ ਤੋਂ ਬਾਅਦ ਉਹਨਾਂ ਨੂੰ ਆਨੰਦ ਕਾਰਜ ਕਰਵਾਇਆ ਜਾਏ। ਪਰ ਅਸੀਂ ਕੀ ਕਰਦੇ ਹਾਂ? ਨਹੀਂ ਜੀ, ਕੋਈ ਲੋੜ ਹੀ ਨਹੀਂ ਹੈ ਜੀ, ਬਸ ਆਏ। ਇੱਕ ਥਾਂ ਤੇ ਮੈਂ ਇੱਥੇ ਤੱਕ ਦੇਖਿਆ ਕਿ ਅਰਦਾਸਾ ਵੀ ਨਹੀਂ ਸੋਧਿਆ, ਵਾਕ ਵੀ ਨਹੀਂ ਲਿਆ, ਸਿੱਧਾ ਹੀ ਲੰਘ ਕੇ ਲਾਵਾਂ ਵਾਸਤੇ ਕੁੜੀ ਮੁੰਡੇ ਖੜ੍ਹੇ ਕਰ ਦਿੱਤੇ, ਸੁਹਾਗ ਜੋੜੀ। ਫਿਰ ਅਸੀਂ ਵਿੱਚੋਂ ਟੋਕਿਆ, "ਬਾਈ, ਕੀ ਕਰਦੇ ਪਏ ਹੋ? ਓ ਭਲੇ ਲੋਕੋ, ਕਮ ਸੇ ਕਮ ਅਰਦਾਸਾ ਤੇ ਕਰ ਲਓ, ਆਨੰਦ ਕਾਰਜ ਦੀ ਆਰੰਭਤਾ ਦਾ ਅਰਦਾਸਾ ਤੇ ਕਰ ਲਓ, ਤੇ ਮਹਾਰਾਜ ਦਾ ਵਾਕ ਤੇ ਲੈ ਲਓ।" ਫਿਰ ਉਹਨਾਂ ਨੇ ਅਰਦਾਸਾ ਕੀਤਾ, ਉਹ ਰੋਕਿਆ ਕੰਮ, ਅਰਦਾਸਾ ਕਰਕੇ ਵਾਕ ਲੈ ਕੇ ਫਿਰ ਉਹ, ਅੱਛਾ, ਭਾਈ ਸਾਹਿਬ ਕੀ ਬੋਲ ਬੈਠੇ, "ਦੇਖੋ ਜੀ, ਕਿਸੇ ਨੇ ਕੁਝ ਬੋਲਣਾ ਤੇ ਬੋਲ ਲਓ।" ਤੇ ਜਦੋਂ ਮਤਲਬ ਉਹਦੇ ਕਹਿਣ ਦਾ ਮਤਲਬ ਸੀ ਕਿ ਜੋ ਸੁਹਾਗ ਜੋੜੀ ਨੂੰ ਰਹਿਤ ਸੁਣਾਉਣੀ ਹੈ, ਉਹ ਕਿਸੇ ਨੇ ਸੁਣਾਉਣੀ ਤੇ ਸੁਣਾ ਲਓ ਭਾਈ, ਨਹੀਂ ਤੇ ਜਦੋਂ ਅਰਦਾਸਾ ਆ ਗਿਆ ਤੇ ਉਸ ਤੋਂ ਬਾਅਦ ਫਿਰ ਇਹ ਮਰਿਆਦਾ ਨਹੀਂ, ਉਸ ਤੋਂ ਬਾਅਦ ਕੁਝ ਨਹੀਂ ਹੁੰਦਾ। ਲਓ ਜੀ, ਅਜੇ ਅਰਦਾਸਾ ਹੀ ਨਹੀਂ ਹੋਇਆ, ਆਨੰਦ ਕਾਰਜ ਆਰੰਭਤਾ ਹੀ ਨਹੀਂ ਹੋਈ, ਤਾਂ ਪਹਿਲਾਂ ਕਿਵੇਂ ਸੁਣਾ ਦੇ, ਪਹਿਲੇ ਕੀ ਸੁਣਾ ਦਈਏ? ਹਾਂ, ਇਹ ਹੈ ਕਿ ਅਗਰ ਬਾਈ ਚਾਂਸ ਕੋਈ ਬੰਦਾ ਵਿਦਵਾਨ ਹੈ, ਉੱਥੇ ਆਇਆ ਹੋਇਆ ਹੈ, ਤੇ ਉਹ ਅਗਰ ਆਨੰਦ ਕਾਰਜ ਦੇ ਵਿਸ਼ੇ ਤੇ ਕੋਈ ਕਥਾ ਵਿਚਾਰ ਕਰਕੇ ਸਾਨੂੰ ਸਮਝਾਏ, ਇਸ ਦਾ ਲਕਸ਼ ਕੀ ਹੈ, ਇਸ ਦਾ ਮਨੋਰਥ ਕੀ ਹੈ, ਚੰਗੀ ਗੱਲ ਹੈ। ਲੇਕਿਨ ਜਿਹੜਾ ਸੁਭਾਗ ਜੋੜੀ ਲਈ ਰਹਿਤ ਦੱਸੀ ਜਾਂਦੀ ਹੈ, ਉਹ ਤੇ ਅਰਦਾਸੇ ਤੋਂ ਬਾਅਦ ਹੁੰਦੀ ਹੈ। ਪਹਿਲੇ ਆਰੰਭਤਾ ਦੀ ਅਰਦਾਸਾ ਹੁੰਦਾ, ਉਸ ਤੋਂ ਬਾਅਦ ਹੁੰਦੀ ਹੈ। ਪਰ ਮੈਂ ਦੇਖਦਾ ਕਈਆਂ ਜਗ੍ਹਾ ਤੇ ਭਾਈਆਂ ਨੂੰ ਹੀ ਨਹੀਂ ਪਤਾ, ਗੁਰੂ ਘਰ ਦੇ ਗ੍ਰੰਥੀਆਂ ਨੂੰ ਹੀ ਨਹੀਂ ਪਤਾ ਕਿ ਸਾਡੀ ਮਰਿਆਦਾ ਕੀ ਹੈ। ਉਹ ਪਿੱਛੋਂ ਉਹਨਾਂ ਨੂੰ ਟੁੰਬਾਂ ਦੇਈ ਜਾਂਦੇ ਨੇ, "ਜਲਦੀ ਕਰੋ, ਜਲਦੀ ਕਰੋ।" ਤੇ ਉਹ ਵੀ ਫਾਹਾ ਵੱਢ ਕੇ ਤੇ ਫਟਾਫਟ ਫੇਰੇ ਚਾਰ ਕਰਵਾਏ, ਅਰਦਾਸਾ ਕੀਤਾ ਤੇ ਜਾਓ ਜੀ ਛੁੱਟੀਆਂ। ਇਹ ਕੁਝ ਨਾ ਅਸੀਂ ਕਰੀਏ। ਇਹ ਸਾਡਾ ਇੱਕ ਧਾਰਮਿਕ ਕਾਰਜ ਹੈ, ਇਸ ਨੂੰ ਬੜੇ ਸੋਹਣੇ ਤਰੀਕੇ ਨਾਲ ਨਿਭਾਈਏ ਔਰ ਇਹਦੀ ਮਹੱਤਤਾ ਸਮਝੀਏ, ਇਹਦਾ ਮਹੱਤਵ ਸਮਝ ਕੇ ਕਰੀਏ, ਤਾਂ ਹੀ ਸਾਡੇ ਇਹ ਜੀਵਨ ਆਨੰਦ ਦੇ ਕਾਰਜ ਬਣਨਗੇ। ਨਹੀਂ ਤੁਸੀਂ ਦੇਖ ਲਓ ਨਾ, ਆਨੰਦ ਕਾਰਜ ਕਰਕੇ, ਭੰਗੜੇ ਮਾਰ ਮਾਰ ਕੇ, ਨੱਚ ਨੱਚ ਕੇ, ਵਿਆਹ ਕਰਕੇ 4 ਦਿਨ ਨਹੀਂ ਲੰਘਦੇ ਤੇ ਕੋਰਟਾਂ 'ਚ ਪੁੱਜ ਜਾਂਦੇ ਹਾਂ ਤਲਾਕ ਵਾਸਤੇ ਅਸੀਂ, ਜਾਂ ਛੁੱਟਣ ਛੁਡਾਉਣ ਵਾਲੀ ਗੱਲਾਂ ਹੋ ਜਾਂਦੀਆਂ ਨੇ। ਇਸੇ ਵਾਸਤੇ ਕਿਉਂਕਿ ਅਸੀਂ ਧਰਮ ਦਾ ਆਸਰਾ ਨਹੀਂ ਲੈਂਦੇ, ਗੁਰੂ ਸਾਹਿਬ ਦੇ ਹੁਕਮ ਨਹੀਂ ਲੈਂਦੇ, ਗੁਰੂ ਸਾਹਿਬ ਦੀਆਂ ਬਣਾਈਆਂ ਮਰਿਆਦਾਵਾਂ ਦੀ ਪਾਲਣਾ ਨਹੀਂ ਕਰਦੇ ਅਸੀਂ। ਇਹ ਆਨੰਦ ਕਾਰਜ ਦੇ ਸੰਬੰਧ ਵਿੱਚ ਸਭ ਤੋਂ ਜਿਹੜੀ ਵੱਡੀ ਗਲਤੀ ਅਸੀਂ ਇਹ ਕਰਦੇ ਹਾਂ, ਇਹ ਇਸ ਪਾਸੋਂ ਅਸੀਂ ਸਮਝ ਜਾਈਏ। ਐਸੀਆਂ ਜਿਹੜੇ ਅਸੀਂ ਕੁਕਰਮ ਕਰਨ ਲੱਗ ਪਏ ਹਾਂ, ਗੁਰੂ ਸਾਹਿਬ ਦੇ ਦਰਬਾਰ 'ਚ ਗੁਰੂ ਘਰ ਦੀਆਂ ਬੇਅਦਬੀ ਕਰਨ ਲੱਗ ਪਏ ਹਾਂ ਨਾ, ਇਹਦੀਆਂ ਸਜ਼ਾਵਾਂ ਵੀ ਮਿਲ ਸਕਦੀਆਂ ਨੇ। ਸਾਨੂੰ ਬਾਜ਼ ਆ ਜਾਣਾ ਚਾਹੀਦਾ।
ਇਸ ਤੋਂ ਬਾਅਦ ਸਾਡਾ ਚੌਥਾ ਸੰਸਕਾਰ ਹੈ। ਆਖਿਰਕਾਰ ਇਸ ਸਰੀਰ ਨੇ ਇੱਕ ਦਿਨ ਤਿਆਗਣਾ ਜਾਣਾ ਪੈਣਾ ਸਰੀਰ ਨੂੰ, ਜੀਵਾਤਮਾ ਨੇ ਉਡਾਰੀ ਮਾਰਨੀ ਹੈ। ਤੇ ਉਹ ਆਈ ਹੈ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ ਵਾਸਤੇ, ਪ੍ਰਭੂ ਦੀ ਜੋਤ ਵਿੱਚ ਲੀਨ ਵਾਸਤੇ ਇਹ ਜੀਵਾਤਮਾ ਇਸ ਸਰੀਰ ਵਿੱਚ ਹੈ। ਤੇ ਉਹ ਤੇ ਪੂਰੀ ਜ਼ਿੰਦਗੀ ਕਮਾਈ ਕਰਨੀ ਸੀ ਐਸੀ ਕਿ ਉਹ ਜੀਂਦੇ ਜੀ ਹੀ ਸਰੀਰ ਨੂੰ ਆਪਣਾ ਆਪਾ ਨਹੀਂ ਸੀ ਸਮਝਣਾ, ਆਤਮਾ ਨੂੰ ਆਪਣਾ ਆਪਾ ਸਮਝਣਾ ਸੀ ਤੇ ਆਤਮਾ ਪਰਮਾਤਮਾ ਦਾ ਸੁਮੇਲ ਦਾ ਯਤਨ ਜ਼ਿੰਦਗੀ ਕਰਨੇ ਸਨ, ਤਾਂ ਕਿ ਇਸ ਆਖਰੀ ਘੜੀ ਸਾਡੇ ਸਰੀਰ ਤਿਆਗਦੇ ਅਸੀਂ ਪਰਮ ਜੋਤ ਵਿੱਚ ਸਾਡੀ ਲੀਨਤਾ ਹੋ ਸਕੇ, ਸਾਡੀ ਸੁਰਤੀ ਉਧਰ ਜਾ ਸਕੇ। ਤੇ ਜੇ ਪੂਰੀ ਜ਼ਿੰਦਗੀ ਦੂਜੇ ਭਾਵ ਵਿੱਚ ਫਸੇ ਰਹੇ, ਮੋਹ ਮਾਇਆ ਫਸੇ ਰਹੇ, ਤੇ ਆਖਰੀ ਘੜੀ ਫਿਰ ਕਿਸ ਤਰ੍ਹਾਂ ਸੁਰਤੀ ਉਧਰ ਜੁੜੇਗੀ? ਫਿਰ ਤੜਫਦਿਆਂ ਤੜਫਦਿਆਂ, ਜੱਕੋ ਤੱਕੀ ਕਰਦਿਆਂ ਅਸੀਂ ਸੰਸਾਰ ਤੋਂ ਚਲਾਨ ਕਰਦੇ ਹਾਂ, ਫਿਰ ਉਹ ਅਵਸਥਾ ਬਣਦੀ ਹੈ, ਜਿਸ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ, ਪਕੜ ਚਲਾਇਨ ਦੂਤ ਜਮ ਕਿਸੈ ਨ ਦੇਨੀ ਭੇਤ, ਛੱਡ ਖੜੋਤੇ ਖਿਨੇ ਮੈਂ ਜਿਨ ਸਿਉ ਲੱਗਾ ਹੇਤ, ਹੱਥ ਮਰੋੜੇ ਤਨ ਕੱਪੇ ਸਿਉ ਹੋਇਆ ਸੇਤ। ਫਿਰ ਜੇਹਾ ਬੀਜੈ ਸੋ ਲੁਣੈ ਕਰਮਾ ਸੰਦਲਾ ਖੇਤ। ਇਹ ਸਾਡੀ ਅਵਸਥਾ ਬਣ ਜਾਂਦੀ ਹੈ ਆਖਰ ਟਾਈਮ। ਇਹ ਹੰਸ ਚਲਸੀ ਡੁੰਮਣਾ, ਇਹ ਤਨ ਢੇਰੀ ਥੀਸੀ। ਤਨ ਤੇ ਢੇਰੀ ਹੋ ਜਾਂਦਾ ਹੈ ਤੇ ਜੀਵਾਤਮਾ ਰੂਪੀ ਹੰਸ ਜਿਹੜਾ ਹੈ, ਉਹ ਦੁਚਿੱਤੇ ਪਨ ਵਿੱਚ ਤੜਫਦਾ ਤੜਫਦਾ ਸੰਸਾਰ ਤੋਂ ਜਾਂਦਾ ਹੈ, ਕਿਉਂਕਿ ਉਹ ਜਾਣਾ ਨਹੀਂ ਚਾਹੁੰਦਾ, ਉਸ ਨੂੰ ਦੇਹ ਅਧਿਆਸ ਹੈ, ਸਰੀਰ ਨਾਲ ਪਿਆਰ ਹੈ। ਤੋ ਅਸੀਂ ਇਸ ਸਮੇਂ ਆਉਣ ਤੋਂ ਪਹਿਲਾਂ ਆਪਣੇ ਜੀਵਨ ਦੀ ਗੁਰਮਤਿ ਅਨੁਸਾਰ ਉਸਾਰੀ ਕਰ ਲਈਏ, ਤਿਆਰੀ ਕਰ ਲਈਏ, ਆਤਮਾ ਪਰਮਾਤਮਾ ਦੇ ਸੁਮੇਲ ਤੱਕ ਅਸੀਂ ਪਹੁੰਚ ਜਾਈਏ, ਤਾਂ ਕਿ ਸਰੀਰ ਤਿਆਗਿਆਂ ਸਾਡੀ ਸੁਰਤੀ ਉਸ ਪਰਮਾਤਮਾ ਵੱਲ ਜਾਵੇ ਤੇ ਅਸੀਂ ਪਰਮਾਤਮਾ ਦਾ ਰੂਪ ਹੋ ਜਾਈਏ, ਸਰੀਰਾਂ ਤੋਂ ਹਮੇਸ਼ਾ ਵਾਸਤੇ ਮੁਕਤੀ ਹੋ ਕੇ ਆਵਾਗਮਨ ਤੋਂ ਸਾਡੀ ਮੁਕਤੀ ਹੋ ਜਾਵੇ। ਪਰ ਨਹੀਂ, ਅਸੀਂ ਇਹ ਖਾਕੀ ਤੋਂ ਨੂਰੀ ਹੋਣਾ ਆ ਤੇ ਨੂਰੀ ਹੋਣ ਵਾਸਤੇ ਨੂਰ ਨਾਲ ਜੁੜਨਾ ਪੈਣਾ, ਉਸ ਇਲਾਹੀ ਨੂਰ ਨਾਲ ਜੁੜਨਾ ਪੈਣਾ। ਨਹੀਂ, ਉਸ ਪਾਸੇ ਅਸੀਂ ਸਾਰੀ ਜ਼ਿੰਦਗੀ ਧਿਆਨ ਨਹੀਂ ਕੀਤਾ ਤੇ ਹੁਣ ਆਖਰੀ ਟਾਈਮ ਫਿਰ ਤੜਫਦੇ ਤੜਫਦੇ ਸੰਸਾਰ ਤੋਂ ਜਾਣਾ ਹੈ। ਉਸ ਤੋਂ ਬਾਅਦ ਫਿਰ ਬੇਲੋੜੀਆਂ ਰਸਮਾਂ, ਫਿਰ ਅਣਮਤੀ ਰਸਮਾਂ ਵਿੱਚ ਪੈ ਜਾਂਦੇ ਆ। ਮੰਜੇ ਤੇ ਨਾ ਰੱਖੋ ਜੀ, ਥੈਲੇ ਲਾਓ ਜੀ, ਦੀਵੇ ਬਾਲੋ ਜੀ, ਬੱਤੀਆਂ ਬਾਲੋ ਜੀ, ਗਵਾਂ ਮਨਸੋ ਜੀ। ਇਹ ਡਰਾਮੇਬਾਜ਼ੀ ਜਿਹੜੀ ਬ੍ਰਾਹਮਣਵਾਦ ਦੀਆਂ, ਇਹ ਸਾਡੇ ਕਰਨੀਆਂ ਸ਼ੋਭਾ ਨਹੀਂ ਦਿੰਦੀਆਂ। ਪਰ ਉਸ ਤੋਂ ਬਾਅਦ ਫਿਰ ਰੋਣ ਪਿੱਟਣ, ਜਦ ਗੁਰਬਾਣੀ ਵਿੱਚ ਸਾਫ਼ ਮਨ੍ਹਾ ਹੈ, ਅਵਰ ਮੋਏ ਕਿਆ ਰੋਈਐ ਜੋ ਆਪਾ ਥਿਰ ਨਾ ਰਹਾਏ। ਗੁਰੂ ਪਾਤਸ਼ਾਹ ਜੀ ਨੇ ਵੀ, ਗੁਰੂ ਅਮਰਦਾਸ ਜੀ ਨੇ ਵੀ ਕਿਹਾ ਸੀ, ਮੈਂ ਪਿਛੈ ਮਤ ਕੋਈ ਰੋਵਸੀ ਸੋ ਮੈਂ ਮੂਲ ਨ ਪਾਇਆ। ਫਿਰ ਰੋਣ ਧੋਣ ਕਿਉਂ? ਅਵਰ ਮੋਏ ਕਿਆ ਸੋਗ ਕਰੀਜੈ, ਤੋ ਕੀਜੈ ਜੋ ਆਪਣ ਜੀਜੈ। ਇਹਨੂੰ ਸੋਗ ਕਿਉਂ ਸਮਝੀਏ? ਅਸੀਂ ਵੀ 40-40 ਦਿਨ ਦਾ ਵਹਿਮ ਪਾ ਕੇ ਕਿਉਂ ਬਹਿ ਜਾਈਏ? ਅਗਰ 2 ਦਿਨ ਬਾਅਦ ਕਿਸੇ ਬੱਚੇ ਦਾ ਆਨੰਦ ਕਾਰਜ ਜੁੜਿਆ ਹੋਇਆ ਹੈ, ਪ੍ਰੋਗਰਾਮ ਬਣਾਇਆ ਹੋਇਆ ਹੈ, ਉਹ ਕਿਉਂ ਕੈਂਸਲ ਕਰੀਏ? ਗਮੀ ਖੁਸ਼ੀ ਜ਼ਿੰਦਗੀ ਵਿੱਚ ਚੱਲੀ ਰਹਿੰਦੀ ਹੈ। ਪਹਿਲੀ ਗੱਲ ਤੇ ਸਿੱਖ ਵਾਸਤੇ ਕੁਝ ਗਮੀ ਹੈ ਹੀ ਨਹੀਂ ਤੇ ਕੁਝ ਖੁਸ਼ੀ ਹੈ ਹੀ ਨਹੀਂ। ਖੁਸ਼ੀ ਇੱਕੋ ਹੀ ਹੈ, ਜੇ ਸੁਰਤੀ ਗੁਰੂ ਵਿੱਚ ਜੁੜਨ ਲੱਗ ਪਵੇ, ਜੇ ਸੁਰਤੀ ਨਾਮ ਵਿੱਚ ਲੱਗਣ ਲੱਗ ਪਵੇ, ਤੇ ਇਹ ਹੈ ਖੁਸ਼ੀ। ਤੇ ਗਮੀ ਵੀ ਇਹੋ ਹੀ ਹੈ ਕਿ ਜੇ ਇਧਰ ਮਨ ਟੁੱਟ ਜਾਏ ਤੇ ਸੰਸਾਰ ਦੇ ਧੱਕੇ ਖਾਣਾ ਸ਼ੁਰੂ ਹੋ ਜਾਏ, ਦਰ ਬਦਰ ਵਿਕਾਰਾਂ ਵਿੱਚ ਰੁਲਣਾ ਸ਼ੁਰੂ ਹੋ ਜਾਏ, ਇਹ ਹੈ ਗਮੀ। ਬਾਕੀ ਸਰੀਰ ਦਾ ਤਿਆਗ ਹੋ ਜਾਣਾ ਕਿਸੇ ਦਾ, ਇਹ ਕੋਈ ਗਮੀ ਦੀ ਗੱਲ ਨਹੀਂ ਹੈ, ਇਹ ਰੱਬ ਦਾ ਹੁਕਮ ਹੈ, ਰੱਬ ਦਾ ਭਾਣਾ ਹੈ। ਕਿਉਂਕਿ ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀਐ। ਇਸ ਲਈ ਜਿਸ ਕੇ ਜੀਅ ਪਰਾਣੇ ਸੋ ਕਿਉ ਮਨੁ ਵਿਸਾਰੀਐ। ਇਹ ਇਸ ਪਾਸੇ ਅਸੀਂ ਧਿਆਨ ਦੇਣਾ, ਇਸ ਪਾਸੇ ਨਹੀਂ ਅਸੀਂ ਦਿੰਦੇ। ਉਸ ਸਮੇਂ ਬੇਮਤਲਬ ਦੀਆਂ ਰਸਮਾਂ ਰਿਵਾਜਾਂ ਵਿੱਚ, ਵਹਿਮਾਂ ਵਿੱਚ ਫਸੇ, ਰੋਣ ਧੋਣ ਪਾਏ ਹੋਏ ਆਮ ਲੋਕਾਂ ਦੀ ਤਰ੍ਹਾਂ ਗੁਰਸਿੱਖਾਂ ਵਾਲੇ ਜੀਵਨ ਦਾ ਕੋਈ ਮੁਜ਼ਾਹਰਾ ਹੀ ਨਹੀਂ ਸਾਡੇ ਪਾਸੋਂ ਹੁੰਦਾ, ਕਿਉਂਕਿ ਗੁਰਸਿੱਖੀ ਅਸੀਂ ਕਮਾਈ ਨਹੀਂ ਹੁੰਦੀ। ਇਸ ਤੋਂ ਬਾਅਦ ਜੋ ਸ਼ਾਮ ਨੂੰ ਕੀਰਤਨ ਹੁੰਦੇ ਨੇ ਸਾਡੇ, ਇੱਕ ਚੀਜ਼ ਮੈਂ ਹੋਰ ਬੜਾ ਭੈੜਾ ਜਿਹਾ ਰਿਵਾਜ ਦੇਖ ਲਿਆ ਕਿ ਜਦੋਂ ਸ਼ਾਮ ਦਾ ਕੀਰਤਨ ਹੁੰਦਾ ਹੈ, ਉਸ ਵੇਲੇ ਜਿਹੜੇ ਘਰ ਦੇ ਸੰਬੰਧੀ ਨੇ, ਉਹ ਪਰੇ ਜਾ ਕੇ ਗੇਟ 'ਚ ਖੜ੍ਹੇ ਹੋ ਜਾਂਦੇ ਨੇ। ਬਾਹਰੋਂ ਸੰਗਤ ਆ ਰਹੀ, ਹੱਥ ਜੋੜ ਜੋੜ ਕੇ ਉਹਨਾਂ ਨੂੰ ਰਿਸੀਵ ਕਰੀ ਜਾਂਦੇ ਨੇ। ਵੀ ਇਹ ਕੀ ਤਮਾਸ਼ਾ ਹੈ? ਇਹ ਕੋਈ ਵਿਆਹ ਥੋੜ੍ਹੀ ਹੈ ਕਿ ਆਨੰਦ ਕਾਰਜ ਹੈ, ਤੁਸੀਂ ਲੰਚ ਵਾਲੇ ਦਿਨ ਤੁਸੀਂ ਆਪਣੀ ਆ ਰਹੇ ਰਿਸ਼ਤੇ ਨਾਤੇ ਦਾ ਸਵਾਗਤ ਕਰ ਰਹੇ ਹੋ। ਇਹ ਇੱਕ ਧਾਰਮਿਕ ਫੰਕਸ਼ਨ ਹੈ। ਤੇ ਧਾਰਮਿਕ ਸਮਾਗਮ ਵਿੱਚ ਹਰ ਆਉਣ ਵਾਲੇ ਨੂੰ ਪਤਾ ਹੁੰਦਾ ਹੈ ਕਿੱਥੇ ਸੰਗਤ ਬੈਠੀ ਹੋਈ ਹੈ, ਕਿੱਥੇ ਕੀਰਤਨੀਏ ਬੈਠੇ ਦੇ ਨੇ, ਕਿੱਥੇ ਕਥਾਵਾਚਕ ਬੈਠੇ ਦੇ ਨੇ, ਅਸੀਂ ਕਿੱਥੇ ਬੈਠਣਾ, ਉਹਨੂੰ ਸਭ ਪਤਾ ਹੁੰਦਾ ਹੈ। ਤੋ ਆਪਣੇ ਆਪ ਜਿਹੜਾ ਬਾਹਰੋਂ ਆਵੇ, ਆ ਕੇ ਬਹਿ ਜਾਏ, ਘਰ ਵਾਲੇ ਨੂੰ ਵੀ ਬਹਿ ਕੇ ਚੁੱਪ ਕਰਕੇ ਉਹ ਸੁਣਨਾ ਚਾਹੀਦਾ ਹੈ। ਜੋ ਕੁਝ ਪ੍ਰੋਗਰਾਮ ਹੁੰਦਾ ਹੈ, ਉਹ ਉਹਨਾਂ ਵਾਸਤੇ ਹੀ ਹੁੰਦਾ ਹੈ ਵੀ ਤਾਂ ਕਿ ਘਰ ਦਾ ਜੀਵ ਗਿਆ ਰੋਣ ਧੋਣ ਛੱਡ ਕੇ ਤੇ ਅਸੀਂ ਰੱਬ ਦੇ ਭਾਣੇ ਵਿੱਚ, ਰਜ਼ਾ ਵਿੱਚ ਰਹਿਣ ਦੀ ਜਾਚ ਸਿੱਖੀਏ। ਔਰ ਉੱਥੇ ਕੀਰਤਨ ਜਿਹੜਾ ਹੁੰਦਾ, ਉਹ ਵੀ ਵਿਰਾਗਮਈ ਸ਼ਬਦਾਂ ਦਾ ਕੀਰਤਨ ਹੁੰਦਾ ਹੈ, ਰੱਬ ਦੀ ਰਜ਼ਾ ਵਿੱਚ ਰਹਿਣ ਦਾ, ਭਾਣੇ ਵਿੱਚ ਜੁੜਨ ਦਾ ਹੀ ਉਪਦੇਸ਼ ਹੁੰਦਾ ਉਸ ਕੀਰਤਨ ਵਿੱਚ ਵੀ ਤੇ ਕਥਾ ਵਿਚਾਰਾਂ ਦੇ ਵਿੱਚ ਵੀ। ਤੇ ਉਸ ਟਾਈਮ ਜਾ ਕੇ ਗੇਟ ਵਿੱਚ ਖੜ੍ਹੇ ਹੋ ਜਾਣਾ, ਹੱਥ ਜੋੜ ਜੋੜ ਕੇ ਲੋਕਾਂ ਦੇ ਸਵਾਗਤ ਕਰਦੇ ਫਿਰਨਾ, ਇਹ ਕੋਈ ਖੁਸ਼ੀ ਦਾ ਸਮਾਗਮ ਤੇ ਹੈ ਨਹੀਂ, ਵਿਆਹ ਢੰਗ ਤੇ ਹੈ ਨਹੀਂ ਹੈ। ਵੀ ਚੁੱਪ ਕਰਕੇ ਬੈਠੋ, ਆਪ ਵੀ ਬੈਠ ਕੇ ਸੰਗਤ ਦੀ ਸੁਣੋ, ਤੇ ਜਿਹੜਾ ਬੰਦਾ ਬਾਹਰੋਂ ਆਵੇ, ਉਹ ਵੀ ਚੁੱਪ ਕਰਕੇ ਆ ਕੇ ਜਿੱਥੇ ਥਾਂ ਮਿਲਿਆ, ਉੱਥੇ ਬੈਠ ਕੇ ਉਹ ਸਰਵਣ ਕਰੇ ਸਾਰਾ ਪ੍ਰੋਗਰਾਮ। ਇਹ ਧਾਰਮਿਕ ਪ੍ਰੋਗਰਾਮ, ਇਸ ਨੂੰ ਧਾਰਮਿਕ ਹੀ ਬਣਾ ਕੇ ਰੱਖੀਏ ਅਸੀਂ, ਇਸ ਨੂੰ ਕੋਈ ਹੋਰ ਸ਼ੇਪ ਨਾ ਅਸੀਂ ਦਈਏ। ਤੋ ਇਹ ਅਸੀਂ ਜਿਹੜੀ ਮ੍ਰਿਤਕ ਦੇ ਸੰਬੰਧ ਵਿੱਚ ਬਹੁਤ ਸਾਰੇ ਅਡੰਬਰ ਕਰਦੇ ਹਾਂ, ਫਜ਼ੂਲ ਦੇ ਕਰਮ, ਇਹ ਨਾ ਕਰੀਏ। ਫਿਰ ਦੁਸਹਿਰੇ ਦਾ ਦਿਨ ਹੈ, ਉਹਦੇ ਵਾਸਤੇ ਵੀ ਕੋਈ ਗੁਰਮਤਿ ਪਾਬੰਦੀ ਨਹੀਂ ਹੈ ਕਿ ਦਸਵੇਂ ਦਿਨ ਹੀ ਭੋਗ ਪਵੇ। ਉਹ ਬਰਾਦਰੀ ਦੇ ਸੋਖ ਨੂੰ ਮੁੱਖ ਰੱਖ ਕੇ ਦਿਨ ਅੱਗੇ ਪਿੱਛੇ ਵੀ ਕੀਤਾ ਜਾ ਸਕਦਾ ਹੈ। ਉਸ ਨੂੰ ਅਸੀਂ ਅੰਤਮ ਅਰਦਾਸ ਕਹਿੰਦੇ ਹਾਂ। ਅੰਤਮ ਅਰਦਾਸ ਤੋਂ ਬਾਅਦ ਕੋਈ ਛਿਮਾਹੀ, ਵਰੜਾ, ਚੁਵੈਰੀ, ਸਰਾਧ, ਪਿੱਤਰ ਜਾਂ ਕੋਈ ਯਾਦਾਤ ਦੇ ਦਿਨ ਜਾਂ ਯਾਦ ਦਾ ਪਾਠ, ਕਈ ਬਾਅਦ ਵਿੱਚ ਪਾਠ ਕਰਾਉਂਦੇ ਰਹਿੰਦੇ ਨੇ ਅਖੰਡ ਪਾਠ, ਇਹੋ ਜਿਹੀ ਬਜ਼ੁਰਗਾਂ ਦੀ ਯਾਦ ਵਿੱਚ ਰੱਖਿਆ। ਬਾਈ ਭਲੇ ਲੋਕੋ, ਗੁਰਬਾਣੀ ਬਜ਼ੁਰਗਾਂ ਨੂੰ ਯਾਦ ਕਰਨ ਵਾਸਤੇ, ਦੁਨੀਆਦਾਰੀ ਨੂੰ ਯਾਦ ਕਰਨ ਵਾਸਤੇ ਨਹੀਂ ਹੁੰਦੀ। ਗੁਰਬਾਣੀ ਪਰਮਾਤਮਾ ਦੀ ਯਾਦ ਵਾਸਤੇ ਹੁੰਦੀ ਹੈ। ਬਈ ਗੁਰਬਾਣੀ ਪੜ੍ਹੀਏ, ਵਿਚਾਰੀਏ, ਸੁਰਤੀ ਪ੍ਰਭੂ ਵਿੱਚ ਚਲੀ ਜਾਏ। ਤੇ ਅਸੀਂ ਉਹ ਪਾਠ ਅਜੀ ਯਾਦ ਵਿੱਚ ਪਾਠ ਰੱਖਿਆ। ਇਹ ਸਭ ਸਾਡੀਆਂ ਮਨ ਮਰਜ਼ੀਆਂ ਨੇ। ਔਰ ਉਹ ਪਾਠ ਕਰ ਰਹੇ ਨੇ ਭਾਈ, ਉਹ ਜਿਨ੍ਹਾਂ ਚੋਂ ਬਹੁਤੇ ਇਤਨਾ ਅਸ਼ੁੱਧ ਪਾਠ ਕਰਦੇ ਨੇ ਕਿ ਉਹ ਕਿਸਮ ਦੀ ਬੇਅਦਬੀ ਕਰਦੇ ਨੇ। ਤੋ ਇਹ ਕਿਸਮ ਦੇ ਫਾਲਤੂ ਰਸਮਾਂ ਜਿਹੜੀਆਂ ਸਾਨੂੰ ਮਨ੍ਹਾ ਕੀਤੀਆਂ ਗਈਆਂ, ਇਹ ਅਸੀਂ ਨਾ ਕਰੀਏ, ਗੁਰਮਤਿ ਤੇ ਆ ਜਾਈਏ, ਸਮਝਦਾਰਾਂ ਵਾਲੇ ਕੰਮ ਕਰੀਏ, ਬੇਵਕੂਫਾਂ ਵਾਲੇ ਕੰਮ ਨਾ ਕਰੀਏ। ਵਿਸ਼ਾ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।